ਤੁਸੀਂ ਇੱਥੇ ਖਾਲੀ ਥਾਂ ਭਰਨੀ ਹੈਗੀ। ਚਾਰ ਲਾਈਨਾਂ ਬੋਲੂਗੀ ਮੈਂ, ਚਾਰਾਂ 'ਚ ਇੱਕੋ ਨੇਮ ਆਉਣਾ ਚਾਹੀਦਾ। ਓਕੇ, ਸੋ ਧਿਆਨ ਨਾਲ ਸੁਣਿਓ ਤੁਸੀਂ ਵੀ।
ਹੂੰ। ਹਾਂਜੀ ਹਾਂਜੀ, ਮੈਂ ਸੁਣ ਰਿਹਾ, ਸੁਣ ਰਿਹਾ, ਸੁਣ ਰਿਹਾ।
ਇੱਕ ਡੈਸ਼ ਔਰਤ ਬਾਜ਼ਾਰ ਵਿੱਚ ਡੈਸ਼ ਲੈਣ ਗਈ, ਉਹ ਇੱਕ ਡੈਸ਼ ਆਦਮੀ ਵਿੱਚ ਵੱਜੀ, ਉਸਦੀ ਡੈਸ਼ ਡੁੱਲ ਗਈ। ਇੱਕ ਵਰਡ ਆਉਣਾ ਚਾਹੀਦਾ ਵੀ ਸਾਰੇ ਚਾਰ ਲਾਈਨਸ ਨੇ, ਚਾਰ ਲਾਈਨਾਂ 'ਚ ਚਾਰ ਖਾਲੀ ਥਾਵਾਂ ਨੇ, ਚਾਰ ਖਾਲੀ ਥਾਵਾਂ 'ਤੇ ਇੱਕੇ ਵਰਡ ਆਊਗਾ। ਉਹ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕਿਹੜਾ ਵਰਡ ਆਏਗਾ।
ਇੱਕ ਡੈਸ਼ ਔਰਤ
ਹੂੰ ਬਾਜ਼ਾਰ ਵਿੱਚ ਡੈਸ਼ ਲੈਣ ਗਈ।
ਬਾਜ਼ਾਰ ਵਿੱਚ ਡੈਸ਼ ਲੈਣ ਗਈ। ਡੈਸ਼ ਕੀ ਹੁੰਦਾ ਨੇ ਜੀ?
ਖਾਲੀ ਸਥਾਨ, filling in the blanks.
Filling in the blank.
ਉਹ ਖਾਲੀ ਜਗ੍ਹਾ ਭਰਨੀ ਆ। ਦੱਸੋ ਬਾਈ।
ਸਾਤੋਂ ਦਾ ਖਾਲੀ ਜਗ੍ਹਾ ਅੱਜ ਤੱਕ ਨਹੀਂ ਭਰੀ ਕਿ ਤੁਸੀਂ ਸਾਥੋਂ ਖਾਲੀ ਜਗ੍ਹਾ ਭਰਵਾ ਰਹੇ ਹੋ।
ਭਰਨੀ ਪਊਗੀ ਜੇ ਵੀਡੀਓ 'ਚ ਅੱਗੇ ਵਧਣਾ ਤਾਂ।
ਇਹ ਮੈਨੂੰ ਇਹ ਲੱਗਦਾ ਕਿ ਅੱਜ ਇਹ ਨਾ ਮਤਲਬ ਠਾਣ ਕੇ ਆਈ ਹੈ ਕਿ ਮੰਗਲ ਸਿੰਘ ਨੂੰ ਹਰਾਣਾ ਹੀ ਹਰਾਣਾ ਹੈ। ਇਹੋ ਜਿਹਾ ਲੈ ਕੇ ਆ ਰਹੀ ਹੈ। ਪਹਿਲੇ ਉਹ ਉੱਥੇ ਫਸਾਇਆ ਮੈਨੂੰ, ਮੈਨੂੰ ਦਿਮਾਗ ਦਾ ਦਹੀਂ ਕਰਕੇ ਰੱਖਤਾ ਪੂਰਾ। ਠੀਕ ਹੈ, ਆ ਪਰੌਂਠੇ ਖਾਲੀ ਨਾਲ ਲਗਾ ਕੇ ਦਹੀਂ ਹੋ ਗਿਆ।
ਨਹੀਂ, ਆਹ ਓ ਜ਼ਿਆਦਾ ਹੀ ਹੋ ਗਿਆ। ਤੁਸੀਂ ਉਹ ਖਾਇਓ, ਵਧੀਆ ਤੁਹਾਡੇ ਦੋ ਤਿੰਨ ਦਿਨ ਚੱਲੂਗੀ।
ਖੈਰ, ਤੇ ਹੁਣ ਆਹ ਹਾਲ ਆ, ਦੱਸ। ਇੱਕ ਡੈਸ਼ ਔਰਤ
ਬਾਜ਼ਾਰ ਵਿੱਚ ਡੈਸ਼ ਲੈਣ ਗਈ, ਉਹ ਇੱਕ ਡੈਸ਼ ਆਦਮੀ ਵਿੱਚ ਵੱਜੀ, ਉਸਦੀ ਡੈਸ਼ ਡੁੱਲ ਗਈ। ਦੱਸੋ ਡੈਸ਼ ਕੀ ਡੁੱਲ ਗਈ?
ਇੱਕ ਤਾਂ ਦੱਸ ਦੇ ਕਿ ਕੀ ਡੁੱਲਿਆ।
ਜੇ ਇੱਕ ਦੱਸ ਤਾਂ ਫਿਰ ਸਾਰਾ ਨਹੀਂ ਆਊਗਾ। ਕਿਉਂ ਦੱਸਾਂ?
ਸਾਰੀ ਜਗ੍ਹਾ ਇੱਕੋ ਸ਼ਬਦ ਆਏਗਾ।
ਸਾਰੀ ਵਰਡ ਜਗ੍ਹਾ ਇੱਕੇ ਵਰਡ ਆਊਗਾ, ਉਹ ਵਰਡ ਕਿਹੜਾ ਗਾ ਤੁਸੀਂ ਉਹ ਦੱਸਣਾ ਮੈਨੂੰ ਕਮੈਂਟ ਕਰਕੇ, ਤੁਸੀਂ ਬੋਲ ਕੇ ਦੱਸਣਾ।
ਇੱਕ ਡੈਸ਼ ਔਰਤ ਡੈਸ਼ ਬਾਜ਼ਾਰ ਵਿੱਚ ਨਹੀਂ, ਇੱਕ ਡੈਸ਼ ਔਰਤ ਬਾਜ਼ਾਰ ਵਿੱਚ ਡੈਸ਼ ਲੈਣ ਗਈ, ਉਹ ਇੱਕ ਡੈਸ਼ ਆਦਮੀ 'ਚ ਵੱਜੀ ਤੇ ਡੈਸ਼ ਉਹਦੀ ਗਿਰ ਗਈ, ਡੁੱਲ ਗਈ।
ਹੂੰ ਹੂੰ ਹਾਂਜੀ। ਡੁੱਲ ਗਈ। ਹਾਂਜੀ, ਡੁੱਲ ਗਈ।
ਡੈਸ਼ ਉਹਦੀ ਵੱਜ ਗਈ। ਮੈਂ ਕੀ ਕਿਹਾ ਸੀ? ਵੱਜ ਗਈ,
ਤੁਸੀਂ ਕਿਹਾ ਗਿਰ ਗਈ, ਡੁੱਲ ਗਈ।
ਗਿਰ ਗਈ, ਡੁੱਲ ਗਈ। ਡੁੱਲਦਾ ਕੀ ਹੈ? ਡੁੱਲਦਾ ਕੀ ਹੈ? ਡ- ਦਹੀਂ।
ਤੁਸੀਂ ਦੱਸੋ।
ਇੱਕ ਦਹੀਂ ਔਰਤ ਨਹੀਂ,
ਇਹਦਾ ਪਤਾ ਕੀ ਬਣੂਗਾ? ਇੱਕ ਦਹੀਂ ਔਰਤ ਬਾਜ਼ਾਰ ਵਿੱਚ ਦਹੀਂ ਲੈਣ ਗਈ, ਉਹ ਦਹੀਂ ਆਦਮੀ ਵਿੱਚ ਵੱਜੀ, ਉਸਦੀ ਦਹੀਂ ਡੁੱਲ ਗਈ। ਹੁਣ ਤੁਸੀਂ ਆਪੇ ਲਾ ਕੇ ਦੇਖੋ, ਸਹੀ ਗੱਲ ਹੈ?
ਸੌਰੀ, ਆਈ ਅਪੋਲੋਜਾਈਜ਼।
ਦੱਸੋ ਜੀ।
ਕਰ ਜੋ ਇੱਕ ਦ- ਉੱਤੇ ਦਹੀਂ, ਦਹੀਂ ਡੁੱਲਦਾ ਤਾਂ ਦਹੀਂ ਹੈ ਨਾ ਵੈਸੇ, ਹੋਰ ਕੀ ਡੁੱਲਦਾ? ਪਾਣੀ।
ਇੱਕ ਪਾਣੀ ਔਰਤ ਬਾਜ਼ਾਰ ਵਿੱਚ ਪਾਣੀ ਲੈਣ ਗਈ, ਉਹ ਇੱਕ ਪਾਣੀ ਆਦਮੀ ਵਿੱਚ ਵੱਜੀ, ਉਸਦੀ ਪਾਣੀ ਡੁੱਲ ਗਈ।
ਤੇ ਡੁੱਲਦਾ ਕੀ ਹੈ? ਪਾਣੀ ਡੁੱਲਦਾ, ਦਹੀਂ ਡੁੱਲ ਜਾਂਦਾ।
ਹੂੰ ਹਾਂਜੀ, ਹੋਰ ਕੀ ਕੀ ਡੁੱਲਦਾ ਗਾ?
ਇੱਕ ਬ- ਔਰਤ ਬਾਜ਼ਾਰ ਵਿੱਚ ਡੈਸ਼ ਲੈਣ ਵਾਸਤੇ ਗਈ।
ਅੱਜ ਫਸੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਸਮਝ ਗਿਆ। ਹਾਂ, ਮੈਂ ਸਮਝ ਗਿਆ।
ਜਵਾਬ ਬੋਲੋ ਫਿਰ, ਨਾਮ ਦੱਸੋ।
ਚੀਨੀ।
ਕਿਵੇਂ?
ਦੇਖੋ, ਇੱਕ ਚੀਨੀ ਔਰਤ
ਹਾਂਜੀ।
ਚਾਈਨਾ ਬਾਜ਼ਾਰ ਵਿੱਚ ਨਹੀਂ। ਇੱਕ ਚੀਨੀ ਔਰਤ ਬਾਜ਼ਾਰ ਵਿੱਚ ਚੀਨੀ ਲੈਣ ਗਈ।
ਹਾਂਜੀ। ਹਾਂਜੀ।
ਉਹ ਇੱਕ ਚੀਨੀ ਆਦਮੀ ਵਿੱਚ ਵੱਜੀ, ਉਹਦੀ ਚੀਨੀ ਡੁੱਲ ਗਈ। ਚੀਨੀ ਡੁੱਲਦੀ ਥੋੜ੍ਹਾ, ਚੁੰਨੀ ਤਾਂ ਗਿਰਦੀ ਹੈ।
ਇੱਕ ਚੀਨੀ ਔਰਤ ਚੀਨੀ ਬਾਜ਼ਾਰ ਵਿੱਚ ਚੀਨੀ ਲੈਣ ਗਈ, ਉਹ ਇੱਕ ਚੀਨੀ ਆਦਮੀ ਵਿੱਚ ਵੱਜੀ ਤੇ ਉਸਦੀ ਚੀਨੀ ਡੁੱਲ ਗਈ।
ਹਾਂ, ਇਹ ਤਾਂ ਬਣ ਸਕਦਾ ਰਾਈਮਿੰਗ।
ਬਿਲਕੁਲ ਸਹੀ ਹੈ।
ਸਹੀ ਜਵਾਬ ਹੈ।
ਹਾਂਜੀ।
ਲੇਕਿਨ ਚੁੰਨੀ ਚੀਨੀ ਚੀਨੀ ਚੁੰਨੀ ਕਹਿ ਰਿਹਾ, ਚੀਨੀ ਡੁੱਲਦੀ ਨਹੀਂ ਹੁੰਦੀ, ਗਿਰਦੀ ਹੁੰਦੀ ਹੈ।
ਚੀਨੀ ਡੁੱਲਦੀ ਹੁੰਦੀ ਹੈ, ਉਹ ਖਿੰਡ ਜਾਂਦੀ ਹੈ।
ਚੀਨੀ ਗਿਰਦੀ ਹੈ।
ਡੁੱਲਦੀ ਹੈ।
ਉਹ ਚੀਨੀ ਡਿਲ ਗਿਰਦੀ ਹੈ।
ਉਹ ਬਾਬਾ, ਡੁੱਲਦੀ ਆ, ਉਹ ਖਿੰਡ ਜਾਂਦੀ ਹੈ।
ਉਹ ਯਾਰ ਕਮੈਂਟ ਕਰਕੇ ਦੱਸੋ, ਚੀਨੀ ਡੁੱਲਦੀ ਹੈ, ਚੀਨੀ ਗਿਰਦੀ ਹੈ?
ਹਾਂ।
ਇਹ ਤਾਂ ਅੱਜ ਮਤਲਬ ਲੜਾਈ ਹੋ ਗਈ, ਚੀਨੀ ਡੁੱਲਦੀ ਹੈ, ਗਿਰਦੀ ਹੈ?
ਚੀਨੀ ਹੈ, ਤੇਰੇ ਪਿੱਛੇ ਦੇਖ ਲੈ ਕੀ ਕੀ ਹੋ ਰਿਹਾ।
ਦੇਖ ਲਓ ਭਾਈ ਚੀਨੀ ਚੀਨੀ ਦੇਖ ਲਓ ਭਾਈ, ਚੀਨੀ ਭਾਈ ਸਾਡੇ, ਹਨਾ?
ਖੈਰ ਛੱਡੋ, ਸੋ ਇਹਦਾ ਸਹੀ ਜਵਾਬ ਆਗਾ ਚੀਨੀ।
ਤੇ ਜਿਹੜੇ ਸਾਡੇ ਚੀਨੀ ਭਾਈ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਪਿਆਰ ਦੇਣ ਦੇ ਲਈ। ਅਸੀਂ ਕੋਸ਼ਿਸ਼ ਕਰਾਂਗੇ ਚਾਈਨਾ ਵਿੱਚ ਜਾ ਕੇ ਨਾ ਕਿਸੇ ਦਿਨ ਵੀਡੀਓ ਬਣਾਵਾਂਗੇ।
ਚੀਂ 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 ਚੀਂ।
ਬੜੇ ਕਿਊਟ ਜਿਹੇ ਹੁੰਦੇ ਨਾ, ਪਿਆਰੇ ਪਿਆਰੇ ਜਿਹੇ।
ਔਰ ਡੰਡੇ ਨਾਲ ਮੈਗੀ ਖਾ ਕੇ ਆਵਾਂਗੇ।
ਉਹ ਡੰਡੇ ਨਾਲ ਪਤਾ ਨਹੀਂ ਕੀ ਹੁੰਦਾ ਉਹ, ਐਦਾਂ ਕਰਕੇ ਮੈਗੀ ਖਾਂਦੇ ਨੇ, ਸਟਿੱਕ ਜਿਹੀ ਹੁੰਦੀ ਹੈ ਨਾ।
ਸਟਿਕਸ ਜੀਆਂ ਹੁੰਦੀਆਂ ਨੇਗੀਆਂ, ਉਹਦੇ ਨਾਲ ਕਦੇ ਮੈਗੀ ਖਾ ਕੇ ਆਵਾਂਗੇ।
ਹਾਂ।